ਸੋ ਸ੍ਰੀ ਕਾਲ ਸਾਰੇ ਸੱਜਣ ਲਾਈ ਸੱਜਣੋਂ ਪਿੰਨ ਤੁੰਗ ਵਾਲੀ ਤੇ ਕ੍ਰੈਸ਼ ਹੋਇਆ ਮਝੈਲ ਡਿੱਗੀ ਐ ਤੇ ਕਾਫੀ ਨੁਕਸਾਨ ਕੀਤਾ ਕਰ ਬਹੁਤ ਨੁਕਸਾਨ ਹੋਇਆ ਹਾਂ ਤਾਂ ਕਿਹੜੀ ਗੱਡਰ ਜਿਹੜਾ ਰਾਤ ਡਿੱਗ ਗਿਆ ਐ ਹਾਂ ਉਦੋਂ ਐ ਮੈਂ ਕਿਹਾ ਬਿਜਲੀ ਢਿੱਗ ਗਈ 10:45 ਦੀ ਗੱਲ ਆ ਰਹੀ ਆਹ ਕੱਚਾ ਟੁੱਟ ਗਿਆ ਹੋਰ ਫਾੜ ਫਾੜ ਹੋ ਗਈ ਚਾਦਰਾਂ ਚੁੱਦਰਾਂ ਸਾਰੀਆਂ ਢਾਦੀਆਂ ਹਾਂ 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 ਬਾਰ ਬੋਲੇ ਤੇ ਸਾਰੇ ਪੱਟਦੇ ਇਹਨਾਂ ਦੇ ਪਰ ਇਹਨਾਂ ਬੱਚਤ ਸੀਸੇ ਤੋਂ ਸਾਰੇ ਭੰਦੇ ਆਹ ਦੇਖੋ ਕਰਦੇ ਜੀ ਖਵਾਸ ਆਹ ਦੇਖ ਲਾ ਪੱਟਦੇ ਆ ਹਾਂ ਇਤੋਂ ਪੱਟਦੇ ਨੇ ਬਾਹਰ ਗਾਨੀ ਤਕੜਾ ਸੀ ਤਾਂ ਹੁਣ ਹੀ ਪਾਇਆ ਸੀ ਹਾਂ ਪੱਟ ਤਾਂ ਆ ਦੇ ਅਸੀਂ ਸੀਸੇ ਵੇਖ ਪੰਦੇ ਕਿਵੇਂ ਫਾਰੇ ਇਸ ਫੋਟੋ ਦੇ ਚਾਹਗਾ ਦੇਖ ਜਾਨ ਬੱਜ ਗਈ ਆਪਣੀ ਦਾ ਇੱਕ ਮਤਲਬ ਇਹ ਹੋ ਗਿਆ ਆ ਦੇਖੀ ਆ ਬੂਦਸੀਆ ਇਹਦੇ ਵਿੱਚ ਅਸੀਂ ਗੋਲੀ ਜਿਹੜੀ ਇਹਦੇ ਵਿੱਚ ਵੱਜੀ ਆ ਉਹ ਲੋ ਲੈ ਗਏ ਚੱਕ ਕੇ ਭਾਈ ਉਹ ਸਾਲ ਪੁਰਸਾਈ ਸੀ ਪੁਰਸਾਈ ਆ ਇਹ ਬੂਦੇ ਸ਼ੇਕਦਾ ਨਾ ਕੰਧਾਂ ਚ ਬਾਹਰ ਉਹ ਸਾ ਗੱਡੀ ਵੱਜ तो जानी नुकसान बच गया देख ये भी हलाते ਦੇਖ ਲਾਈ ਜਪੜ ਸੁਮਨ ਦਾ ਕੋਈ ਨੁਕਸਾਨ ਨਹੀਂ ਹੈ ਨਾ ਸਾਰੇ ਘਰ ਦਾ ਬਹੁਤ ਨੁਕਸਾਨ ਆਇਆ ਪਿੰਡ ਤੁੰਗੜੀ ਜ਼ਿਲ੍ਹਾ ਬਠਿੰਡਾ ਪਰ ਬੱਚੇ ਤਾਂ ਰਹੀ ਆ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਘਰ ਦਾ ਬਹੁਤ ਨੁਕਸਾਨ ਹੋਇਆ ਕੋਈ ਬਸ ਡੰਗਰ ਦਾ ਨੁਕਸਾਨ ਕਮਾਲ ਕਰੀ ਸੱਚੇ ਪੱਛ ਨੇ ਮਿਹਰ ਕੀਤੀ ਹੈ ਕਿ ਕੋਈ ਨੁਕਸਾਨ ਨਹੀਂ ਹੋਇਆ ਪਰ ਖੜਦਾ ਬੋਦਨ ਖਾਨ ਸਲਰੇ ਅੜੀ ਕੀ ਮੋਰੇ ਕੱਟਣੀ ਆ ਨਾ ਮੈਂ ਤਾਂ ਕੀ ਕਰਨਾ ਬਾਹਰ ਅੰਦਰਾਸ ਰਗੜਾ ਤੇ ਖੂਤ ਸੱਢ ਗਿਆ ਜੀ ਇਹ ਤੇ ਜੋ ਸਲ ਰਹੇ ਆ ਉਹ ਇੱਕ ਘਰ ਨੂੰ ਬਹੁਤ ਨੁਕਸਾਨ ਹੋਇਆ ਪਰ ਜਿਆਦਾ ਨੁਕਸਾਨ ਨਹੀਂ ਬਚਿਆ ਵਾਈਗਰੂ ਨੇ ਮੇਰ ਕੀ ਸੱਚੇ ਪਾਛਾਂ ਨੇ ਪਰ ਘਰ ਦਾ ਬਹੁਤ ਕਾਫੀ ਨੁਕਸਾਨ ਹੋਇਆ। ਜਾਲੀ ਮਾਰੀ ਕੋਈ ਨੁਕਸਾਨ ਨਹੀਂ। ਇਹ ਵੀ ਸਰੜੇ ਆਇਆ ਇਹਦੇ। ਆਹ ਦੇਖੋ ਜੀ। ਠੀਕ ਆ ਜੀ। ਹੋਛੇ ਡਿੱਗਿਆ ਬਸ। ਰਾਤ ਖੜਕਾ ਬਹੁਤ ਹੋਇਆ ਇਹਦਾ। ਹੋ ਸੱਜਾ ਇਹਦੇ, ਫਿਛਾ ਲੈ ਪੱਜਾਇਆ। ਆਈ ਸੱਜਾ। ਨਾ ਨਾ ਜਵਾਨ ਨਹੀਂ ਅੰਦੇ ਉਸ ਪੁਲਿਸ ਨਾਲ ਜਮ ਖੜੇ ਪੁੱਤ। ਨਹੀਂ। ਉਹ ਆ ਗਏ। ਅਸ ਪਹਿਲਾਂ ਵੀ ਜਾਈ ਗਈਆਂ ਤੂੰ ਜਾਇਆ ਫਿਰ ਮੈਂ ਨਹੀਂ ਜਾਂਦਾ ਕੰਦਾ ਚ ਵੀ ਇਹੇ ਉਹ ਵੇਖ ਲੈ 3 ਵਜੇ ਕੰਦਾ ਚ ਹਾਂ ਟਰਾਲੀ ਵੀ ਜ ਮੂਰੇ ਕੱਢੇ ਪਿਆ ਟਰਾਲੀ ਵੀ ਦੀ ਲੰਗ ਟਰਾਲੀ ਵੀ ਲੰਗ ਹਾਂ ਮਾਲ ਸਰਜੀਤ ਨੂੰ ਉਠਾ ਕੇ ਲਿਆਂਦਾ ਭਾਵਾ ਮੈਂ ਤਾਂ ਭਾਵਾ ਹਾਂ ਟਰਾਲੀ ਜੀ ਮੂਰੇ ਕੱਢ ਤੇ ਆ ਬਾਪੂ ਦਾ ਬਾਪੂ ਦਾ ਇਹ ਰੋਕਿਆ ਕਰ ਯਾਰ ਵੀ ਜੇ ਮੰਨਣਾ ਥੋੜਾ ਦੇ ਨੇੜੇ ਹੁੰਦਾ ਪਰ ਨਹੀਂ ਨਹੀਂ ਰੱਬ ਹੀ ਬਚਾਉਂਦਾ ਸੱਚੇ ਬਾਦਸ਼ਾਹ ਕਿ ਨਹੀਂ ਨਹੀਂ ਬਚਾਵੇ ਜਾਣਦੇ ਥੋੜਾ ਬੜਾ ਵੜਾ ਲੇਟਾਂ ਹੀ ਛੱਡ ਕੇ ਰਾਇਦਾ ਹੁੰਦਾ ਆਏ ਮੋਰੇ ਕਿਦਾਂ ਹੁਣ ਲੱਗਿਆ ਹੁਣ ਨਾ ਬੰਦ ਕਰਤੀਆਂ ਸਾਰੇ ਇਹ ਲੇਟਰ ਨਾਲ ਕੋਈ ਸੰਬੰਧ ਨਹੀਂ ਇਹ ਕਿਤੇ ਵੀ ਢੱਕ ਸਕਦਾ ਸੀ ਨਹੀਂ ਨਹੀਂ ਲੇਟਰ ਨਾਲ ਸੰਬੰਧ ਤਾਂ ਹੈਗੇ ਆ ਹੈ ਉਹਨਾਂ ਟਾਰਗੇਟ ਹੀ ਹੁੰਦਾ ਤੇ ਇਹ ਟਾਰਗੇਟ ਦਾ ਹੋਵੋ ਕਹਿੰਦੇ ਉਹ ਸੀਗਾ ਇੱਕ ਕ੍ਰੈਸ਼ ਹੋ ਕੀਤਾ ਹੋਊਗਾ ਇਹ ਜਾਨੀ ਕਿ ਕ੍ਰੈਸ਼ ਕਰਾ ਦੇਰ ਕਿੰਨਾ ਨਸਾਨ ਕਿੰਨੇ ਕਦੂ ਭੈਣ ਤੋ ਇਹ ਦਿਖਲਾ ਗੱਤ ਤੇਕਰ ਹੋ ਕਰ ਰਹੇ ਉਹ ਮੋਰੇ ਕੱਢਦੇ ਨਮਾ ਨਮਾ ਮੋਰਾ ਉਹ ਹੋ ਆ ਹਜੇ ਵੀ ਆਦੇ ਵੀ ਵਾਇਰਲ ਉਹ ਬੰਨਾ ਹੈ ਆ ਨੇੜੇ ਹੋ ਜਾਂਦੇ ਪੁਲਥਾਂ ਦੇ ਹਜੇ ਵੀ ਉਹ ਹੈਗਾ ਜੀ ਟਵਾੜਾ ਮੋਟਾ ਉਹ ਵੀ ਨੇੜੇ ਆਪਣੇ ਲੋਕ ਵੀਡੀਓ ਬਣਾਈ ਜਾਂਦੇ ਆ ਜਿਹਦੇ ਚ ਹੈਗਾ ਜੀ ਵੀ ਨੇ ਹੁਣ ਤਾਂ ਖਤਮ ਆ ਧਰਤੀ ਚ ਕਿਤੇ ਕਿੰਨਾ ਕ ਵੜ ਗਿਆ ਇਹ ਥੱਲੇ ਧਰਤੀ ਚ ਹੈ ਇਹ ਪਿਆ ਕੱਢਣਗੇ ਕਿੰਨਾ ਖੜਕਾ ਹੋਇਆ ਪਹਿਲਾਂ ਭਾਏ ਨਾ ਖੜਕਾ ਵਈ ਸਾਡੇ ਪਹਾ ਖੜਕਾ ਇਹ ਧਰਤੇ ਖੜ ਕੇ ਗਿਆ ਹਾਂ ਉਹੀ ਚਲੇ ਹਾਂ ਰਿਕਾਰਡ ਪਿਆ ਜੇ ਅਕੇ ਨੇਰੀ ਰੂਰੀ ਹੈ ਕਿ ਜੇ ਰਾਤ ਜਦੋਂ ਇਹ ਬੱਜਿਆ ਜਿਹੜਾ ਬੱਜਿਆ ਜੋ ਲੱਖੀ ਨੇ ਉਹਦੀ ਫੋਨ ਕੀਤਾ ਕਹਿੰਦਾ ਤਾਂ ਖੜਕਾ ਜਾ ਕਿੱਧਰ ਹੋਇਆ ਮੈਂ ਖੜਕਾ ਬਾਬਾ ਹੋਇਆ ਯਾਰ ਹੋਇਆ ਕਿੱਥੇ ਆ ਕਹਿੰਦਾ ਜਨ ਟ੍ਰੇਕਰ ਮਨੇ ਬਾਬੇ ਕਰ ਮਨੇ ਇਹਨੇ ਉਹਦੀ ਬੰਦ ਦੇ ਅੰਤ ਨੇ ਫੋਨ ਕਰਿਆ ਮੈਨੂੰ ਕਹਿੰਦਾ ਸੇ ਖੜ ਕੇ ਹੋਇਆ ਗਿਲੇ ਚ ਫੜੇ ਨਹੀਂ ਮੈਂ ਕਿੱਲੇ ਚ ਪਾਣੀ 1.70 ਦੇ ਮੰਨ ਲੈਣਾ ਉਹ ਤਾਂ ਇਹ ਜਗਤ ਤਾਂ ਬਹੁਤ ਦੂਰ ਚ ਕਰ ਗਿਆ ਹੈ ਦੇਖੋ ਪਤਾ ਨਹੀਂ ਕੀ ਮੀਸ ਹਨ ਕੋਈ ਸਿਸਟਮ ਹੀ ਉਹਦਾ ਜੰਮ ਖਾਇ ਚ ਹੂੰ ਇਹ ਹੁਣ ਜਦੋਂ ਭਾਏ ਨਾਲ ਇੱਡੇ ਤੇਜ਼ੀ ਨਾਲ ਲੰਘਾ ਕੁਸੀ ਪਾੜ ਦੂ ਇਹ ਹੋ ਸਕਦਾ ਇਹਦੇ ਵਿੱਚ ਉਹੀ ਹੋਵੇ ਵਿਰੋਧ ਹੋਵੇ ਵਿਰੋਧ ਹੋਵੇ ਹੰਡ ਪੰਗਿਆਂ ਲਈ ਜਲ ਵਿਰੋਧ ਹੋਊਗਾ ਜੀ ਬਹੁਤ ਥੰਨਾਂ ਨੂੰ ਹਾਊਗਾ ਭਾਈ ਮਾਰਦਾ ਦਾ ਪਲੇਟ ਜੀ ਵਿੱਚ ਉਹਦੇ ਕਿਹੜੀ ਲੋਹਾ ਕੀ ਯਾਰ ਇਹਦਾ ਵੈਕਰੂ ਦਾ ਸ਼ੁਕਰ ਮਾਨਣਾ ਵੀ ਆਪਣੇ ਘਰੇ ਢੱਕ ਪੈਂਦਾ ਜੀ ਜਾਂਟੇ ਕੇ ਕੁਝ ਵੀ ਨਹੀਂ ਵਜਦਾ ਜੀ ਇਹਨਾਂ ਦਾ ਢੱਕਾ ਨਹੀਂ ਵਜਦਾ ਜੀ ਠੀਕ ਆ ਪਰ ਤਾਂ ਮਾਲਕ ਨੇ ਮਿਹਰ ਕੀਤੀ ਵੀ ਕੋਈ ਨੁਕਸਾਨ ਨਹੀਂ ਹੋਇਆ ਚੱਲੇ ਤਾਂ ਆਪੇ ਹੀ ਦੂਰ ਹੋ ਗਿਆ ਮਾਲੂ ਦੀਪੇ ਨੇ ਫੋਨ ਕਰ ਮਾ ਗਿਆ ਕਿ ਤੂੰ ਐ ਕਿ ਨਹੀਂ ਨਹੀਂ ਸਾਨੂੰ ਉਹਦੀ ਕਰਤੈਂ ਦੇ ਬਯੰਤ ਨੇ ਬਯੰਤ ਨੇ ਜਦ ਰਾਤ ਜਦੋਂ ਅਸੀਂ ਫੋਨ ਕੀਤਾ ਲੱਖੀ ਨੇ ਮੈਨੂੰ ਕਹਿੰਦਾ ਚੱਕ ਇੱਥੇ ਡਿੱਗ ਪਿਆ ਮੈਂ ਪਤਾ ਨਹੀਂ ਆਪਣੇ ਘਰਾਂ ਕੋਲ ਤਾਂ ਹੈ ਨਹੀਂ ਕਹਿੰਦਾ ਰੇਤਾ ਜਾਂ ਬਾਹਲਾ ਉੱਡਿਆ ਇਹ ਤਾਂ ਗਿੱਲਾ ਕਰਕੇ ਫੇਰ ਵੀ ਰੇਤਾ ਉੱਡਿਆ ਥੋਂ ਤੇ ਹੋਰ ਗਿੱਲਾ ਕਰਕੇ ਕਹਿੰਦੇ ਸੀ ਮੁੱਕੀ ਚ ਤਾਂ ਹੀ ਕੋਈ ਗਿੱਲਾ ਥਾਂਗਾ ਇਹ ਤਾਂ ਬੜੀ ਨਹੀਂ ਇੱਧਰ ਪਾਸੇ ਦੇ ਹਾਂ ਤੂੰ ਆਇਆ ਚੜਿਆ ਭਾਈ ਦਾ ਸੁੱਕੇ ਬਾਣ ਰੇਤਾ ਉੱਡਦਾ ਦੇਖੀ ਗਏ ਤੇ ਤਾਂ ਬੜੇ ਭਾਬੀ ਕਹਿੰਦੀ ਸਵੇਰੇ ਦੇ ਕੋਲ ਇੱਕ ਬਰੂਦ ਦੀ ਸਨਹਿ ਲਾਉਂਦੀ ਆ ਇਹ ਇੱਥੇ ਉਹਦੇ ਉੱਪਰ ਇੱਥੇ ਵੀ ਗਰ ਇੱਥੇ ਸਮਲਤ ਆਉਣੀ ਹੈ ਤੜਕੇ ਤੋਂ ਮੈਂ ਉਹ ਗੁਰੂ ਦਾ ਪਤਾ ਲੱਗਿਆ ਮੈਨੂੰ ਆ ਕਿੱਥੋਂ ਆਇਆ ਫੇ ਬਾਹਰ ਨਿਕਲਿਆ ਇਹ ਕਿੰਨਾ ਟਾਈਮ ਸੀ ਬਾਈ ਇਹ ਬਸ 11:00 ਦਾ ਟਾਈਮ ਸੀ 11:00 ਦਾ ਹਾਂ ਕਹਾਂ ਦਾ ਥੋੜਾ ਜਿਹਾ ਹਾਲਾਤ ਸਾਰੇ ਵੇਖ ਲੈ ਘਰ ਸਾਰਾ ਹਲਾਤਾ ਨੇ ਆਏ ਕਿ ਪਤਾ ਨਾ ਕੀ ਉਹ ਜਿਹੜੇ ਪਰੇ ਸੁੱਤੇ ਸਾਰੇ ਉੱਡੇ ਆ ਰੇਤਾ ਉੱਡੇ ਆ ਸਾਨੂੰ ਸੁੱਤੇ ਮਾਰ ਦਿੱਤਾ ਬਹਿਮਾ ਸੁੱਤੇ ਜੋੜਦਾ ਜ਼ਿਆਦਾ ਨਹੀਂ ਹੇ ਤਾਂ ਜ਼ਿਆਦਾ ਹੁੰਦਾ ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਚ ਗਿਆ ਬਚਾਅ ਹੋ ਗਿਆ ਨੁਕਸਾਨ ਬਹੁਤ ਵੱਡਾ ਹੋ ਜਾਣਾ ਸੀ ਜੇ ਕਿ ਦੇਖ ਕੇ ਡਿੱਗ ਪੈਂਦਾ ਨਾ ਖਾਨੀ ਨੁਕਸਾਨ ਸੀ ਜੇ بادشاہ ਮੇਰ ਕਰਦਾ ਮਾਲਕ ਨੇ ਬਚਾਏ ਹਨ ਧੰਨਵਾਦ ਸਰ ਹੋਰ ਜੀ ਕੀ ਹਾਲ ਹੈ ਠੀਕ ਹੈ ਜੀ יאללה, <laughs> נו... ਉਹ ਦਾਕਟਰ ਠੀਕ ਹੈ ਪਰ ਦੇਖ ਲੈ ਪਸ਼ੂ ਡੰਗਰ ਵੀ ਪੱਜ ਗਏ ਹਨਾ ਪੱਜ ਗਏ ਇੱਥੇ ਬੱਕਰੀਆਂ ਦੇ ਆ ਹਾਂ ਵਿਚਾਨ ਦੇ ਚੱਲ ਬੱਕਰੀ ਦਾ ਮਨ ਅੱਡ ਬੰਦੇ ਯਾਰਾ ਉਹ ਘਰ ਦਾ ਨੁਕਸਾਨ ਹੋ ਗਿਆ ਕਿਸੇ ਪਸ਼ੂ ਡੰਗਰ ਦਾ ਜਾਲੀ ਮਾਲੀ ਕੋਈ ਨੁਕਸਾਨ ਨਹੀਂ ਹੋਇਆ ਉਹ ਜਿਹੜੇ ਇੱਧੇ-ਇੱਧੇ ਨਾ ਗੋਲੇ ਆ ਉਹ ਜਿਹੇ ਕਿਤੇ ਇਹਨਾਂ ਦੇ ਲੋਹੇ ਨੇ ਸਰੀਰ ਚ ਬਾਈ ਤੇ ਚੱਲ ਹੁਣ ਜਿਆ ਜਿੱਥੇ ਪਾਣੀ ਪਿਆ ਚਾਲੀ ਇੱਥੇ ਜੱਤ ਲੈਣੀ ਯਾਰਾ ਇੱਥੇ ਉੱਥੇ ਖੜਨਾ ਉੱਥੇ ਇੱਥੇ ਨਹੀਂ ਹੁੰਦੇ ਹੋ ਚਾਹ ਲਿਆਉਂਦਾ ਤੂੰ ਪਹਿਲਾਂ ਟਰਾਲੀ ਟਰਾਲੀ ਵੀ ਜਿਵੇਂ ਮੋਰੇ ਘੜਦੇ ਹਾਂ ਮੋਰੇ ਘੜਦੇ ਚਾਦਰਾਂ ਚੋਦਰਾਂ ਸਾਰੀਆਂ ਫਿਰਤੀਆਂ ਕਾਫੀ ਨੁਕਸਾਨ ਹੋ ਗਿਆ ਬਿਚਾਰ ਇਹਨਾਂ ਦਾ ਚਲੋ ਵੈਗੁਰੂ ਦਾ ਸ਼ੁਕਰ ਐਨਾ ਕਵੀ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ ਕਿਸੇ ਦਾ ਨਾ ਪਸ਼ੂ ਡੰਕਰ ਸਾਰੇ ਵਧੀਆ ਤੇ Guarda che insano